ਗਰਮੀ ਨੇ ਦਸਤਕ ਦੇਣੀ ਸ਼ੁਰੂ ਕਰ ਦਿੱਤੀ ਹੈ। ਘਰਾਂ ਵਿੱਚ ਪੱਖੇ ਵੀ ਚੱਲਣੇ ਸ਼ੁਰੂ ਹੋ ਗਏ ਹਨ। ਗਰਮੀਆਂ ਦੇ ਆਉਂਦੇ ਹੀ ਲੋਕ ਨਵਾਂ ਏਸੀ ਖਰੀਦਣ ਦੀ ਯੋਜਨਾ ਬਣਾਉਣ ਲੱਗ ਜਾਂਦੇ ਹਨ। ਜੇਕਰ ਤੁਸੀਂ ਵੀ ਇਸ ਸੀਜ਼ਨ ਵਿੱਚ ਨਵਾਂ ਏਸੀ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਕਈ ਲੋਕ ਇਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਅਤੇ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ। ਅਸੀਂ ਤੁਹਾਨੂੰ ਕੁਝ ਅਜਿਹੀਆਂ ਗੱਲਾਂ ਦੱਸਣ ਜਾ ਰਹੇ ਹਾਂ ਜਿਨ੍ਹਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਖੁਦ ਹੀ ਫੈਸਲਾ ਕਰ ਸਕੋਗੇ ਕਿ ਤੁਹਾਡੇ ਲਈ ਕਿਹੜਾ ਅਤੇ ਕਿਸ ਤਰ੍ਹਾਂ ਦਾ ਏਸੀ ਵਧੀਆ ਰਹੇਗਾ। ਇਸ ਦੇ ਨਾਲ ਹੀ ਤੁਹਾਡੇ ਪੈਸੇ ਦੀ ਵੀ ਬਚਤ ਹੋਵੇਗੀ। ਨੰਬਰ ਇੱਕ, ਕਮਰੇ ਦਾ ਆਕਾਰ। ਨਵਾਂ ਏਸੀ ਖਰੀਦਣ ਤੋਂ ਪਹਿਲਾਂ ਤੁਹਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਤੁਹਾਡੇ ਕਮਰੇ ਦਾ ਆਕਾਰ ਕੀ ਹੈ ਅਤੇ ਇਸ ਦੇ ਅਨੁਸਾਰ ਤੁਹਾਡੇ ਕਮਰੇ ਲਈ ਸਪਲਿਟ ਏਸੀ ਅਤੇ ਵਿੰਡੋ ਏਸੀ ਵਿਚਕਾਰ ਕਿਹੜਾ ਅਨੁਕੂਲ ਹੋਵੇਗਾ। ਜੇਕਰ ਕਮਰੇ ਦਾ ਆਕਾਰ ਵੱਡਾ ਹੈ ਤਾਂ ਸਪਲਿਟ ਏਸੀ ਖਰੀਦਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਤੇਜ਼ ਕੂਲਿੰਗ ਅਤੇ ਬਿਹਤਰ ਏਅਰ ਫਲੋ ਪ੍ਰਦਾਨ ਕਰਦਾ ਹੈ। ਹਾਲਾਂਕਿ ਇਹ ਵਿੰਡੋ ਏਸੀ ਨਾਲੋਂ ਮਹਿੰਗੇ ਹਨ। ਵਿੰਡੋਜ਼ ਛੋਟੇ ਕਮਰਿਆਂ ਲਈ ਢੁਕਵੇਂ ਹਨ। ਵਿੰਡੋ ਏਸੀ ਲਗਾਉਣ ਲਈ ਵਿੰਡੋ ਖੋਲ੍ਹਣ ਦੀ ਲੋੜ ਹੁੰਦੀ ਹੈ। ਇਹ ਏਸੀ ਮੁਕਾਬਲਤਨ ਕਿਫਾਇਤੀ, ਸਥਾਪਿਤ ਕਰਨ ਅਤੇ ਅਨਇੰਸਟਾਲ ਕਰਨ ਅਤੇ ਆਸਾਨ ਰੱਖ-ਰਖਾਅ ਲਈ ਆਸਾਨ ਹਨ। ਨੰਬਰ ਦੋ, ਕਿੰਨੇ ਟਨ ਦਾ ਏਸੀ ਖਰੀਦਣਾ ਚਾਹੀਦਾ ਹੈ? ਕਮਰੇ ਦੇ ਆਕਾਰ ਦੇ ਅਨੁਸਾਰ ਇਹ ਫੈਸਲਾ ਕਰੋ ਕਿ ਤੁਹਾਡੇ ਕਮਰੇ ਲਈ ਕਿੰਨੇ ਟਨ ਏਸੀ ਅਨੁਕੂਲ ਹੋਵੇਗਾ, ਤਾਂ ਜੋ ਇਹ ਕਮਰੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਠੰਡਾ ਕਰ ਸਕੇ। ਏਅਰ ਕੰਡੀਸ਼ਨਰ ਦੀ ਸਮਰੱਥਾ ਭਾਰਤ ਵਿੱਚ ਟਨਸ ਦੇ ਹਿਸਾਬ ਨਾਲ ਮਾਪੀ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਇੱਕ ਸੌ ਵੀਹ ਤੋਂ ਇੱਕ ਸੌ ਚਾਲੀ ਵਰਗ ਫੁੱਟ ਦੇ ਕਮਰੇ ਲਈ ਇੱਕ ਟਨ ਦਾ ਏਸੀ ਆਦਰਸ਼ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਇੱਕ ਸੌ ਪੰਜਾਹ ਤੋਂ ਇੱਕ ਸੌ ਅੱਸੀ ਵਰਗ ਫੁੱਟ ਦੇ ਵੱਡੇ ਕਮਰਿਆਂ ਲਈ ਡੇਢ ਟਨ ਏਸੀ ਅਤੇ ਇੱਕ ਸੌ ਅੱਸੀ ਤੋਂ ਦੋ ਸੌ ਚਾਲੀ ਵਰਗ ਫੁੱਟ ਦੇ ਲਈ ਦੋ ਟਨ ਏਸੀ ਨੂੰ ਆਦਰਸ਼ ਮੰਨਿਆ ਜਾਂਦਾ ਹੈ। ਨੰਬਰ ਤਿੰਨ, ਸਟਾਰ ਰੇਟਿੰਗ। ਏਸੀ ਖਰੀਦਦੇ ਸਮੇਂ ਸਟਾਰ ਰੇਟਿੰਗ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਪੰਜ ਸਟਾਰ ਏਸੀ ਤਿੰਨ ਸਟਾਰ ਏਸੀ ਨਾਲੋਂ ਲਗਭਗ ਪੱਚੀ ਪ੍ਰਤੀਸ਼ਤ ਘੱਟ ਪਾਵਰ ਦੀ ਖਪਤ ਕਰਦਾ ਹੈ। ਅਜਿਹੀ ਸਥਿਤੀ ਵਿੱਚ ਜੇਕਰ ਏਸੀ ਦੀ ਸਟਾਰ ਰੇਟਿੰਗ ਉੱਚੀ ਹੈ ਤਾਂ ਇਸ ਦੀ ਪਾਵਰ ਕੁਸ਼ਲਤਾ ਵੀ ਉੱਚੀ ਹੋਵੇਗੀ ਅਤੇ ਇਹ ਤੁਹਾਡੇ ਕਮਰੇ ਨੂੰ ਠੰਡਾ ਕਰਨ ਲਈ ਘੱਟ ਬਿਜਲੀ ਦੀ ਖਪਤ ਕਰੇਗਾ। ਤੁਹਾਨੂੰ ਦੱਸ ਦਈਏ ਕਿ ਹਾਈ ਸਟਾਰ ਰੇਟਿੰਗ ਵਾਲੇ ਏਸੀ ਆਮ ਤੌਰ ਤੇ ਜ਼ਿਆਦਾ ਮਹਿੰਗੇ ਹੁੰਦੇ ਹਨ ਅਤੇ ਪੰਜ ਸਟਾਰ ਰੇਟਿੰਗ ਵਾਲੇ ਏਸੀ ਘੱਟ ਬਿਜਲੀ ਦੀ ਖਪਤ ਕਰਦੇ ਹਨ। ਇਸ ਨਾਲ ਤੁਹਾਡੇ ਬਿਜਲੀ ਦੇ ਬਿੱਲ ਦਾ ਫਾਇਦਾ ਹੋਵੇਗਾ। ਨੰਬਰ ਚਾਰ, ਇਨਵਰਟਰ ਏਸੀ ਅਤੇ ਨਾਨ ਇਨਵਰਟਰ ਏਸੀ। ਤੁਹਾਨੂੰ ਦੱਸ ਦਈਏ ਕਿ ਅੱਜਕੱਲ੍ਹ ਇਨਵਰਟਰ ਏਸੀ ਵੀ ਬਾਜ਼ਾਰ ਵਿੱਚ ਆ ਰਹੇ ਹਨ। ਹਾਲਾਂਕਿ ਇਹਨਾਂ ਦੀ ਕੀਮਤ ਨਾਨ ਇਨਵਰਟਰ ਏਸੀ ਤੋਂ ਜ਼ਿਆਦਾ ਹੈ। ਇਨਵਰਟਰ ਏਸੀ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਕੰਪਰੈਸਰ ਦੀ ਗਤੀ ਨੂੰ ਬਣਾਈ ਰੱਖਣ ਅਤੇ ਲੋੜੀਂਦਾ ਤਾਪਮਾਨ ਪ੍ਰਾਪਤ ਕਰਨ ਲਈ ਲੋੜ ਅਨੁਸਾਰ ਵੇਰੀਏਬਲ ਪਾਵਰ ਦੀ ਵਰਤੋਂ ਕਰਦਾ ਹੈ, ਜਦੋਂ ਕਿ ਗੈਰ ਇਨਵਰਟਰ ਏਸੀ ਵਿੱਚ ਤਾਪਮਾਨ ਬਰਕਰਾਰ ਰੱਖਣ ਲਈ ਕੰਪਰੈਸਰ ਵਾਰ-ਵਾਰ ਚਾਲੂ ਅਤੇ ਬੰਦ ਹੁੰਦਾ ਹੈ। ਤੁਹਾਨੂੰ ਦੱਸ ਦਈਏ ਕਿ ਕੰਪਰੈਸਰ ਚਾਲੂ ਹੋਣ ਤੇ ਤੇਜ਼ ਰਫ਼ਤਾਰ ਨਾਲ ਚੱਲਦਾ ਹੈ, ਇਸ ਲਈ ਇੱਕ ਸਧਾਰਨ ਏਸੀ ਜ਼ਿਆਦਾ ਪਾਵਰ ਦੀ ਵਰਤੋਂ ਕਰਦਾ ਹੈ।
ਅਜਿਹੇ ਵਿੱਚ ਇਹ ਜ਼ਿਆਦਾ ਬਿਜਲੀ ਦੀ ਖਪਤ ਵੀ ਕਰਦਾ ਹੈ, ਜਦੋਂ ਕਿ ਇਨਵਰਟਰ AC ਨਾਨ ਇਨਵਰਟਰ AC ਨਾਲੋਂ ਕਮਰੇ ਨੂੰ ਤੇਜ਼ੀ ਨਾਲ ਠੰਡਾ ਕਰਦਾ ਹੈ। ਇਸ ਤੋਂ ਇਲਾਵਾ ਇਹ ਘੱਟ ਪਾਵਰ ਖਪਤ ਦੇ ਨਾਲ ਬਹੁਤ ਘੱਟ ਆਵਾਜ਼ ਵੀ ਕਰਦਾ ਹੈ। ਨੰਬਰ ਪੰਜ, ਕੀਮਤ ਦੀ ਜਾਂਚ ਕਰੋ। ਤੁਹਾਨੂੰ ਦੱਸ ਦਈਏ ਕਿ ਏਸੀ ਖਰੀਦਦੇ ਸਮੇਂ ਏਸੀ ਦੀ ਕੀਮਤ ਅਤੇ ਵਿਸ਼ੇਸ਼ਤਾ ਨੂੰ ਕੰਪਨੀ ਦੀ ਅਧਿਕਾਰਤ ਵੈਬਸਾਈਟ ਤੋਂ ਕ੍ਰਾਸ ਚੈੱਕ ਕਰਨਾ ਚਾਹੀਦਾ ਹੈ। ਜੇਕਰ ਤੁਸੀਂ ਏਸੀ ਆਨਲਾਈਨ ਖਰੀਦ ਰਹੇ ਹੋ ਤਾਂ ਪਲੇਟਫਾਰਮ ਅਤੇ ਕੰਪਨੀ ਦੀ ਵੈਬਸਾਈਟ ਤੇ ਸੂਚੀਬੱਧ ਮਾਡਲ ਨੰਬਰ ਜ਼ਰੂਰ ਦੇਖੋ। ਕਈ ਵਾਰ ਅਜਿਹਾ ਵੀ ਹੋ ਸਕਦਾ ਹੈ ਕਿ ਤੁਸੀਂ ਕਿਸੇ ਆਨਲਾਈਨ ਸਟੋਰ ਵਿੱਚ ਇੱਕ ਪੁਰਾਣਾ ਏਸੀ ਅਤੇ ਕੰਪਨੀ ਦੀ ਵੈਬਸਾਈਟ ਤੇ ਇੱਕ ਨਵਾਂ ਪ੍ਰਾਪਤ ਕਰ ਸਕਦੇ ਹੋ। ਅਜਿਹੀ ਸਥਿਤੀ ਵਿੱਚ ਕੀਮਤ ਅਤੇ ਵੇਰਵੇ ਦਾ ਮੇਲ ਹੋਣਾ ਚਾਹੀਦਾ ਹੈ ਤਾਂ ਜੋ ਤੁਹਾਨੂੰ ਜ਼ਿਆਦਾ ਖਰਚ ਨਾ ਕਰਨਾ ਪਵੇ।